ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਵਿਸਾਖੀ ਦੇ ਸਬੰਧ ਦੇ ਵਿੱਚ ਜੋ ਬਰਮਿੰਘਮ ਦੇ ਵਿੱਚ ਨਗਰ ਕੀਰਤਨ ਹਰ ਸਾਲ ਸਜਾਏ ਜਾਂਦੇ ਆ, ਉਹਨਾਂ ਦੇ ਸਬੰਧ ਦੇ ਵਿੱਚ ਜਿਹੜੀ ਆ ਉਹ ਜਾਣਕਾਰੀ ਤੇ ਅਪਡੇਟ ਲੈ ਕੇ ਉਹ ਹਾਜ਼ਰ ਹੋ ਰਹੇ ਆ। ਤੇ ਸਾਰੀਆਂ ਸੰਗਤਾਂ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੀਆਂ ਸੀ ਵੀ ਬਰਮਿੰਘਮ ਦੇ ਜਿਹੜੇ ਨਗਰ ਕੀਰਤਨ ਆ ਵਿਸਾਖੀ ਦੇ ਸਬੰਧ ਦੇ ਵਿੱਚ ਖਾਲਸਾ ਸਾਜਨਾ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਉਹਨਾਂ ਬਾਰੇ ਜਿਹੜੀ ਆ ਉਹ ਜਾਣਕਾਰੀ ਸੰਗਤਾਂ ਨੂੰ ਮਿਲ ਸਕੇ। ਸੋ ਸਾਰਾ ਕੁਝ ਜਿਹੜਾ ਆਲਰੇਡੀ ਟੈਲੀਵਿਜ਼ਨ ਚੈਨਲਾਂ ਦੇ ਉੱਪਰ, ਰੇਡੀਓ ਸਟੇਸ਼ਨ ਦੇ ਉੱਪਰ ਤੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਪੋਸਟਰਾਂ ਦੇ ਰਾਹੀਂ ਜਿਹੜਾ ਆ ਉਹ ਸੰਗਤਾਂ ਦੇ ਵਾਸਤੇ ਜਾਣਕਾਰੀ ਉਪਲਬਧ ਕਰਾ ਦਿੱਤੀ ਗਈ ਆ। ਪਰ ਸਮਾਂ ਆਪਣੇ ਕੋਲ ਤਕਰੀਬਨ ਇੱਕ ਹਫ਼ਤੇ ਦਾ ਬਾਕੀ ਰਹਿ ਗਿਆ ਜੀ। ਅੱਜ ਐਤਵਾਰ ਦਾ ਦਿਨ ਹੈ ਤੇ ਆਉਣ ਵਾਲੇ ਅਗਲੇ ਐਤਵਾਰ ਨੂੰ ਜੇ ਆਪਾਂ ਕਹੀਏ ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਬਰਮਿੰਘਮ ਦੇ ਵਿਸਾਖੀ ਪੁਰਬ ਦੇ ਸਬੰਧ ਵਿੱਚ ਸਜਾਏ ਜਾਣ ਵਾਲੇ ਨਗਰ ਕੀਰਤਨ ਜਿਹੜਾ ਉਹ ਹੋਣ ਜਾ ਰਹੇ ਹੈ, ਜਿਨ੍ਹਾਂ ਦੇ ਸਬੰਧ ਵਿੱਚ ਆਪ ਜੀ ਦੇ ਨਾਲ ਕੁਝ ਕੁ ਮਿੰਟਾਂ ਦੇ ਵਿੱਚ ਹੀ ਆਪਾਂ ਜ਼ਰੂਰੀ ਜਾਣਕਾਰੀ ਉਹ ਸਾਂਝੀ ਕਰ ਦੇਣੀ ਹੈ। ਵੱਖੋ ਵੱਖਰੇ ਗੁਰਦੁਆਰਾ ਸਾਹਿਬਾਨ ਦੇ ਜਿਹੜੇ ਮੁੱਖ ਸੇਵਾਦਾਰ ਪ੍ਰਬੰਧਕ ਹਨ ਤੇ ਨਗਰ ਕੀਰਤਨ ਦੇ ਸਬੰਧ ਦੇ ਵਿੱਚ ਜਿੱਥੇ-ਜਿੱਥੇ ਵੀ ਜਿਨ੍ਹਾਂ ਜਿਨ੍ਹਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ, ਉਹ ਸਾਰੇ ਗੁਰਮੁਖਾਂ ਵੱਲੋਂ ਜਿਹੜਾ ਆ ਉਹ ਸਾਰੀਆਂ ਸੰਗਤਾਂ ਨੂੰ ਅਪਡੇਟ ਕੀਤਾ ਜਾ ਰਿਹਾ। ਸੋ ਦਾਸ ਵੀ ਆਪਣੇ ਵੱਲੋਂ ਆਪ ਸੰਗਤਾਂ ਵਾਸਤੇ ਜਿਹੜਾ ਆ ਉਹ ਅਪਡੇਟ ਦੇ ਨਾਲ ਹਾਜ਼ਰ ਹੋਇਆ। ਸੋ ਸਭ ਤੋਂ ਪਹਿਲਾਂ ਤਾਂ ਗੁਰੂ ਪਿਆਰਿਓ, ਸਾਨੂੰ ਇਹ ਬਹੁਤ ਜ਼ਿਆਦਾ ਜ਼ਰੂਰੀ ਸਮਝਣਾ ਚਾਹੀਦਾ ਹੈ ਕਿ ਨਗਰ ਕੀਰਤਨ ਕਿਉਂ ਸਜਾਏ ਜਾਂਦੇ ਆ। ਨਗਰ ਕੀਰਤਨ ਸਾਲ ਦੇ ਵਿੱਚ ਵਿਸਾਖੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਵੱਖੋ ਵੱਖਰੇ ਸਮਿਆਂ ਉੱਪਰ ਜਿਹੜਾ ਉਹ ਸਜਾਏ ਜਾਂਦੇ ਆ। ਪੁਰਾਤਨ ਸਮੇਂ ਦੇ ਵਿੱਚ ਜਿਹੜਾ ਆ ਉਹ ਨਗਰ ਕੀਰਤਨ ਜਿਹੜੇ ਆ ਬਹੁਤ ਘੱਟ ਸਜਾਏ ਜਾਂਦੇ ਸੀ, ਕਿਉਂਕਿ ਇਹਨਾਂ ਵਾਸਤੇ ਪ੍ਰਬੰਧ ਕਰਨਾ, ਸੰਗਤਾਂ ਦਾ ਇਕੱਠ ਕਰਨਾ, ਸੰਗਤਾਂ ਦੇ ਵਾਸਤੇ ਸਾਰੀਆਂ ਸਹੂਲਤਾਂ ਦਾ ਪ੍ਰਬੰਧ ਕਰਨਾ, ਚਾਹੇ ਉਹ ਪੰਜਾਬ ਦੀ ਧਰਤੀ ਤੇ ਹੋਵੇ ਤੇ ਚਾਹੇ ਵਿਦੇਸ਼ਾਂ 'ਚ ਹੋਵੇ, ਬਹੁਤ ਵੱਡਾ ਕਾਰਜ ਹੁੰਦਾ ਤੇ ਇਹਨਾਂ ਕਾਰਜਾਂ ਨੂੰ ਕਰਨ ਵਾਸਤੇ ਬਹੁਤ ਕਰੜੀ ਮਿਹਨਤ ਲੱਗਦੀ ਆ ਤੇ ਪ੍ਰਬੰਧਕਾਂ ਦਾ ਬਹੁਤ ਵੱਡਾ ਜਿਹੜਾ ਇਕਸੁਰਤਾ ਦੇ ਨਾਲ ਸਹਿਯੋਗ ਕਰਕੇ ਇਹ ਕਾਰਜ ਜਿਹੜੇ ਉਹ ਨੇਪਰੇ ਉਹ ਚੜ੍ਹਦੇ ਆ। ਸੋ ਮੇਨ ਕਾਰਨ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਇੱਕ ਵਿਦਵਾਨਾਂ ਵੱਲੋਂ ਜਿਹੜਾ ਥੋੜਾ ਜਿਹਾ ਸੰਗਤਾਂ ਦੇ ਵਿੱਚ ਸ਼ੰਕਾ ਵੀ ਖੜਾ ਕੀਤਾ ਸੀ ਵੀ ਸਿੱਖਾਂ ਨੇ ਸ਼ਾਇਦ ਨਗਰ ਕੀਰਤਨ ਦੀ ਜਿਹੜੀ ਆ ਉਹ ਰੀਤ ਆਪੇ ਤੋਰ ਲਈ ਆ, ਵੀ ਗੁਰੂ ਸਾਹਿਬ ਜੀ ਦੇ ਪੁਰਬਾਂ ਦੇ ਨਗਰ ਕੀਰਤਨ ਸਜਾਉਣੇ, ਵਿਸਾਖੀ ਦੇ ਨਗਰ ਕੀਰਤਨ ਸਜਾਉਣੇ, ਵੀ ਜਿੰਨੀ ਦੇਰ ਤੱਕ ਸਤਿਗੁਰੂ ਮਹਾਰਾਜ ਆਪ ਸਰੀਰ ਕਰਕੇ ਸੰਸਾਰ ਤੇ ਰਹੇ ਆ ਵੀ ਉਹਨਾਂ ਨੇ ਤਾਂ ਨਗਰ ਕੀਰਤਨ ਕੋਈ ਸਜਾਇਆ ਹੀ ਨਹੀਂ। ਸੋ ਸੰਗਤਾਂ ਨੂੰ ਗੁਰੂ ਕੀ ਗੁਰਬਾਣੀ ਨਾਲੋਂ, ਗੁਰੂ ਕੇ ਇਤਿਹਾਸ ਨਾਲੋਂ ਤੇ ਸਿੱਖੀ ਪਰੰਪਰਾਵਾਂ ਨਾਲੋਂ ਜਿਹੜਾ ਆ ਉਹ ਤੋੜ ਕੇ ਤੇ ਮੇਲਿਆਂ ਦੇ ਵਿੱਚ ਤੇ ਖਾਣ ਪੀਣ ਦੇ ਰੰਗ ਤਮਾਸ਼ਿਆਂ ਦੇ ਵਿੱਚ ਉਧਰਲੇ ਪਾਸੇ ਨੂੰ ਲੈ ਕੇ ਜਾਣ ਵਾਸਤੇ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਭੁਲੇਖੇ ਸੰਗਤਾਂ 'ਚ ਪਾ ਦਿੱਤੇ ਜਾਂਦੇ ਆ। ਸੋ ਨਗਰ ਕੀਰਤਨ ਗੁਰੂ ਕੇ ਪਿਆਰਿਓ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿੰਨਾ ਚਿਰ ਆਪ ਸਰੀਰ ਕਰਕੇ ਸੰਸਾਰ ਤੇ ਰਹੇ ਆ, ਉਹਨਾਂ ਨੂੰ ਸਜਾਉਣ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਸਤਿਗੁਰੂ ਮਹਾਰਾਜ ਸਰੀਰ ਕਰਕੇ ਆਪ ਹਾਜ਼ਰ ਸੀਗੇ। ਤੇ ਸਤਿਗੁਰੂ ਮਹਾਰਾਜ ਜੀ ਦਾ ਇਤਿਹਾਸ ਪਹਿਲੇ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਤੁਸੀਂ ਪੜ੍ਹ ਲਓ, ਜਿੱਥੇ ਵੀ ਕਿਸੇ ਨੂੰ ਜ਼ਰੂਰਤ ਸੀਗੀ, ਜਿਹੜਾ ਗੁਰੂ ਨੂੰ ਚੇਤੇ ਕਰਦਾ ਸੀ, ਗੁਰੂ ਦਾ ਮੰਨਣ ਵਾਲਾ ਸੀ, ਮਹਾਰਾਜ ਕੀਤੇ ਹੋਏ ਬਚਨਾਂ ਨੂੰ ਪੂਰਾ ਕਰਦਿਆਂ ਹੋਇਆਂ ਆਪ ਚੱਲ ਕੇ ਜਾ ਕੇ ਦਰਸ਼ਨ ਦਿੰਦੇ ਰਹੇ ਆ, ਕੋਹੜੀਆਂ ਦੇ ਕੋਹੜ ਦੂਰ ਕਰਦੇ ਰਹੇ ਆ, ਲੋੜਵੰਦਾਂ ਦੀ ਸਾਰ ਲੈਂਦੇ ਰਹੇ ਆ, ਠੱਗਾਂ ਨੂੰ ਸੱਜਣ ਬਣਾਉਂਦੇ ਰਹੇ ਆ, ਚੋਰਾਂ ਡਾਕੂਆਂ ਦਾ ਉਧਾਰ ਕਰਦੇ ਰਹੇ ਆ, ਗਰੀਬਾਂ ਦੀ, ਗੁਰਬਿਆਂ ਦੀ, ਲੋੜਵੰਦਾਂ ਦੀ, ਇੱਥੋਂ ਤੱਕ ਕਿ ਮੈਡੀਕਲ ਕੈਂਪ ਦੇ ਦੁਆਰਾ ਵੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾ ਕੇ ਦਵਾਈਆਂ ਦੇ ਰੂਪ ਦੇ ਵਿੱਚ ਵੀ ਸੰਗਤਾਂ ਦੀਆਂ ਸੇਵਾਵਾਂ ਕਰਦੇ ਰਹੇ ਆ, ਜਿਹੜਾ ਇਤਿਹਾਸ ਬਹੁਤ ਲੰਮਾ ਆ ਤੇ ਆਪ ਸੰਗਤਾਂ ਸੂਝਵਾਨ ਗੁਰਸਿੱਖ ਚੰਗੀ ਤਰ੍ਹਾਂ ਜਾਣਦੇ ਆ। ਪਰ ਕਈ ਵਾਰੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਦੇ ਕੋਲ ਇੰਨਾ ਸਮਾਂ ਨਹੀਂ ਹੈ ਵੀ ਉਹਨਾਂ ਨੇ ਪੁਰਾਤਨ ਗ੍ਰੰਥਾਂ ਦਾ ਅਧਿਐਨ ਕੀਤਾ ਹੋਵੇ ਜਾਂ ਗੁਰੂ ਸੱਚੇ ਪਾਤਸ਼ਾਹ ਜੀ ਦੇ ਜੀਵਨ ਨੂੰ ਡਿਟੇਲ ਵਿੱਚ ਪੜ੍ਹਿਆ ਹੋਵੇ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਚੀਜ਼ਾਂ ਕੁਝ ਨਵਾਂ ਰੂਪ ਸਿੱਖਾਂ ਨੇ ਦੇ ਲਿਆ, ਪਰ ਨਹੀਂ ਭਾਈ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਮਹਾਰਾਜ ਆਪ ਸੰਗਤਾਂ ਵਿੱਚ ਜ਼ਿਆਦਾ ਵਿਚਰ ਕੇ ਸੰਗਤਾਂ ਦਾ ਉਧਾਰ ਕਰਦੇ ਰਹੇ ਆ। ਸੋ ਨਗਰ ਕੀਰਤਨ ਦਾ ਜੇ ਮੂਲ ਆਪਾਂ ਕਹੀਏ ਮੇਨ ਮੰਤਵ ਹੀ ਇਹ ਹੁੰਦਾ ਵੀ ਅੱਜ ਦੇ ਸਮੇਂ 'ਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਸ ਹੀ ਪਾਤਸ਼ਾਹੀਆਂ ਦੀ ਜਾਗਤ ਜੋਤ ਹੈ, ਹਾਜ਼ਰ ਨਾਜ਼ਰ ਸਤਿਗੁਰੂ ਹੈ ਸਾਡੇ ਕੋਲ। ਤੇ ਸਾਲ ਦੇ ਵਿੱਚ ਭਾਵੇਂ ਇੱਕ ਵਾਰੀ ਕਹਿ ਲਓ ਜਾਂ ਦੋ ਵਾਰੀ ਕਹਿ ਲਓ, ਜਦੋਂ ਵੀ ਸਾਡੇ ਕੋਲ ਸਮਾਂ ਬਣੇ ਤੇ ਗੁਰੂ ਮਹਾਰਾਜ ਫਿਰ ਆਪ ਨਿਕਲਦੇ ਆ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ। ਹੁਣ ਜਿਹੜੇ ਗੁਰਦੁਆਰਾ ਸਾਹਿਬਾਨ ਹੈ, ਗੁਰਦੁਆਰੇ ਸਾਹਿਬਾਨਾਂ 'ਚ ਮਹਾਰਾਜ ਦੇ ਸਰੂਪ ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ। ਸੰਗਤਾਂ ਐਤਵਾਰ ਦੀ ਐਤਵਾਰ ਜਾਂਦੀਆਂ, ਜਾਂ ਚਲੋ ਅੱਗੋਂ ਪਿੱਛੋਂ ਵੀ ਜਿਹਦੇ ਕੋਲ ਸਮਾਂ ਬਣਦਾ ਮਹਾਰਾਜ ਕਿਰਪਾ ਕਰਦੇ ਉਹ ਜਾ ਕੇ ਮਹਾਰਾਜ ਦੇ ਦਰਸ਼ਨ ਕਰ ਲੈਂਦੇ ਆ। ਪਰ ਨਗਰ ਕੀਰਤਨ ਦਾ ਸਾਲ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਇਹ ਮੌਕਾ ਹੁੰਦਾ ਵੀ ਜਦੋਂ ਮਹਾਰਾਜ ਆਪ ਬਾਹਰ ਨਿਕਲਦੇ ਆ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ। ਤੇ ਸਤਿਗੁਰੂ ਮਹਾਰਾਜ ਦਾ ਦਰਸ਼ਨ ਕਰਨ ਮਾਤਰ ਹੀ ਭਾਈ ਕਰੋੜਾਂ ਪਾਪ ਲੱਥ ਜਾਂਦੇ ਆ, ਦੁਖੀਆਂ ਦੇ ਦੁੱਖ ਦੂਰ ਹੋ ਜਾਂਦੇ ਆ, ਕਈਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ। ਸੋ ਨਗਰ ਕੀਰਤਨ ਇੱਕ ਸ਼ੋਅ ਆਫ ਜਾਂ ਕਹਿ ਲਓ ਵੀ ਸਿੱਖਾਂ ਦੀ ਪਰੇਡ ਨਹੀਂ ਆ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਆਪਣੇ ਆਸਣ ਤੋਂ ਉੱਠ ਕੇ ਤੇ ਸੰਗਤਾਂ ਦੇ ਵਿੱਚ ਵਿਚਰਦੇ ਆ। ਭਾਈ ਜਿੰਨੇ ਵੀ ਦਰਸ਼ਨ ਕਰਨੇ ਖੁੱਲੇ ਰੂਪ ਦੇ ਵਿੱਚ ਮਹਾਰਾਜ ਨੂੰ ਆ ਕੇ ਮਿਲ ਸਕਦਾ, ਕਿਉਂਕਿ ਦੂਜੇ ਧਰਮਾਂ ਦੇ ਅੰਦਰ ਇੰਨੀ ਖੁੱਲ੍ਹ ਨਹੀਂ ਆ ਵੀ ਕੋਈ ਗੈਰ ਧਰਮੀ ਆ ਕੇ ਗੁਰੂ ਸੱਚੇ ਪਾਤਸ਼ਾਹ ਜੀ ਦੇ ਲਾਗੇ ਬਹਿ ਸਕੇ, ਮਹਾਰਾਜ ਨੂੰ ਮੱਥਾ ਟੇਕ ਸਕੇ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨਹੀਂ ਕਰ ਰਿਹਾ, ਵੀ ਉਹਨਾਂ ਦੇ ਮੰਨਣ ਵਾਲਿਆਂ ਦੇ ਮੁਤਾਬਕ ਜੇ ਤੁਸੀਂ ਗੈਰ ਧਰਮੀ ਆ ਤੇ ਤੁਹਾਨੂੰ ਮੰਦਰਾਂ 'ਚ ਪ੍ਰਵੇਸ਼ ਕਰਨ ਦੀ ਆਗਿਆ ਨਹੀਂ ਹੈ, ਤੁਹਾਨੂੰ ਅੱਗੇ ਜਾ ਕੇ ਪੂਜਾ ਅਰਚਨਾ ਕਰਨ ਦੀ, ਪ੍ਰਾਰਥਨਾ ਕਰਨ ਦੀ ਆਗਿਆ ਨਹੀਂ ਹੈ। ਪਰ ਸਿੱਖ ਧਰਮ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਸਭ ਨੂੰ ਇਹ ਖੁੱਲ੍ਹਾ ਸੱਦਾ ਦਿੱਤਾ ਵੀ ਭਾਈ ਭਾਵੇਂ ਤੁਸੀਂ ਅੰਮ੍ਰਿਤਧਾਰੀ ਨਹੀਂ ਵੀ ਹੈਗੇ, ਕਿਸੇ ਗੈਰ ਮਜ਼ਹਬ ਗੈਰ ਧਰਮ ਦੇ ਵੀ ਹੋ, ਫੇਰ ਵੀ ਸਤਿਗੁਰੂ ਮਹਾਰਾਜ ਨੂੰ ਆ ਕੇ ਨਮਸਕਾਰ ਕਰ ਸਕਦੇ ਹੋ ਤੇ ਮਹਾਰਾਜ ਪ੍ਰਸ਼ਾਦ ਦੇ ਰੂਪ ਦੇ ਵਿੱਚ ਆਪਣੀ ਅਸੀਸ ਬਖਸ਼ਿਸ਼ ਕਰਦੇ ਆ। ਇੱਥੇ ਕੰਡੀਸ਼ਨ ਨਹੀਂ ਵੀ ਤੁਹਾਨੂੰ ਪਹਿਲਾਂ ਅੰਮ੍ਰਿਤਧਾਰੀ ਹੋਣਾ ਪੈਣਾ ਫੇਰ ਤੁਸੀਂ ਗੁਰੂ ਸਾਹਿਬ ਨੂੰ ਮੱਥਾ ਟੇਕ ਸਕਦੇ ਆ, ਨਹੀਂ। ਹਾਂ, ਅੰਮ੍ਰਿਤਧਾਰੀ ਹੋ ਕੇ ਗੁਰੂ ਕਲਗੀਧਰ ਪਿਤਾ ਮਹਾਰਾਜ ਦੇ ਧੀਆਂ ਪੁੱਤਰ ਬਣ ਕੇ ਗੁਰੂ ਦੇ ਪੰਥ ਦੇ ਵਿੱਚ ਸ਼ਾਮਲ ਹੋਣਾ ਬਹੁਤ ਵੱਡੀ ਮਾਣ ਵਾਲੀ ਸਾਡੇ ਵਾਸਤੇ ਗੱਲ ਹੈ। ਪਰ ਦੂਜੇ ਲੋਕ ਵੀ ਜਿਹੜੇ ਅਜੇ ਸਿੱਖੀ ਦੇ ਵਿੱਚ ਨਹੀਂ ਆਏ ਜਾਂ ਸਿੱਖੀ ਧਰਮ ਨੂੰ ਜਿਨ੍ਹਾਂ ਨੇ ਨਹੀਂ ਅਪਣਾਇਆ, ਉਹਨਾਂ ਦੇ ਵੀ ਵਾਸਤੇ ਕੋਈ ਬੰਦਿਸ਼ ਨਹੀਂ ਆ। ਤੇ ਮਹਾਰਾਜ ਫਿਰ ਸਾਲ ਦੇ ਵਿੱਚ ਬਾਹਰ ਨਿਕਲ ਕੇ ਸੰਗਤਾਂ ਵਿੱਚ ਵਿਚਰ ਕੇ ਸੰਗਤਾਂ ਦਾ ਉਧਾਰ ਕਰਦੇ ਆ, ਤੇ ਜਿਹੜੇ ਭਾਈ ਕਿਸੇ ਕਾਰਨ ਕਰਕੇ ਗੁਰੂ ਮਹਾਰਾਜ ਦੇ ਦਰਸ਼ਨਾਂ ਤੋਂ ਵਾਂਝੇ ਰਹਿ ਗਏ ਆ, ਗੁਰੂ ਸੱਚੇ ਪਾਤਸ਼ਾਹ ਉਹਨਾਂ ਤੇ ਵੀ ਮਿਹਰ ਦੀ ਨਜ਼ਰ ਕਰਨ ਵਾਸਤੇ ਜਿਹੜਾ ਆ ਉਹ ਸਵਾਰੀ ਦੇ ਰੂਪ ਦੇ ਵਿੱਚ ਫਿਰ ਸ਼ਹਿਰਾਂ ਦੇ ਵਿੱਚ, ਨਗਰਾਂ ਦੇ ਵਿੱਚ, ਗਲੀਆਂ ਵਿੱਚ ਦੀ ਹੁੰਦਿਆਂ ਹੋਇਆਂ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕਰਨ ਵਾਸਤੇ ਜਿਹੜਾ ਉਹ ਨਿਕਲਦੇ ਆ। ਇਸੇ ਕਰਕੇ ਗੁਰੂ ਕੇ ਪਿਆਰਿਓ, ਗੁਰੂ ਕੇ ਸਿੱਖ ਜਿਹੜੇ ਆ ਨਾ, ਉਹ ਨਗਰ ਕੀਰਤਨ ਸਜਾਉਂਦੇ ਆ ਵੀ ਪਿੰਡ ਦੀ, ਸ਼ਹਿਰ ਦੀ, ਨਗਰ ਦੀ, ਹਰ ਜੇ ਕਿਸੇ ਦੀ ਜਿਹੜੀ ਆ ਉਹ ਸੁੱਖ ਹੋਵੇ। ਮਹਾਰਾਜ ਕਿਰਪਾ ਕਰਨ ਸਾਰੇ ਸੰਸਾਰ ਦੇ ਉੱਪਰ ਠੰਡ ਵਰਤੇ। ਜਿਹੜੇ ਕਦੇ ਨਹੀਂ ਵੀ ਗੁਰੂ ਵਾਲੇ ਪਾਸੇ ਵੱਲ ਆਏ, ਉਹ ਮਹਾਰਾਜ ਸੱਚੇ ਪਾਤਸ਼ਾਹ ਆਪ ਉਹਨਾਂ ਤੇ ਰਹਿਮਤ ਕਰਕੇ ਗੁਰੂ ਕੀ ਸਿੱਖੀ ਦੇ ਧਾਰਨੀ ਬਣਾਵੇ ਤੇ ਗੁਰੂ ਕੀ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਸਾਡੇ ਕੋਲ ਇੱਕ ਇਹ ਬਹੁਤ ਵੱਡਾ ਸਮਾਂ ਹੁੰਦਾ। ਤੇ ਇਹੀ ਸਮਾਂ ਹੁੰਦਾ ਆ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਦੂਜੇ ਧਰਮਾਂ ਦੇ ਲੋਕਾਂ ਨੂੰ ਅਸੀਂ ਇਹ ਦੱਸੀਏ ਵੀ ਅਸੀਂ ਕੌਣ ਆ, ਅਸੀਂ ਕਿਹਨਾਂ ਨੂੰ ਮੰਨਦੇ ਆ, ਸਾਡਾ ਪਹਿਰਾਵਾ ਕੀ ਹੈ, ਸਾਡਾ ਖਾਣ ਪਾਣ ਦਾ ਤਰੀਕਾ ਕੀ ਹੈ, ਸਾਡੀ ਰਹਿਤ ਕੀ ਹੈ, ਤੇ ਸਭ ਤੋਂ ਵੱਡੀ ਗੱਲ ਅਸੀਂ ਆਪਣੇ ਗੁਰੂ ਮਹਾਰਾਜ ਦਾ ਸਤਿਕਾਰ ਕਿੱਦਾਂ ਕਰਦੇ ਹਾਂ। ਸੋ ਨਗਰ ਕੀਰਤਨ ਇੱਕ ਕੋਈ ਸੰਗਤਾਂ ਦਾ ਇਕੱਠ ਜਾਂ ਮੇਲਾ ਨਹੀਂ ਹੁੰਦਾ, ਗੁਰੂ ਮਹਾਰਾਜ ਜੀ ਦੀ ਸਿੱਖੀ ਦੇ ਪ੍ਰਚਾਰ ਦਾ ਸਾਧਨ, ਸਿੱਖੀ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਤੇ ਸਿੱਖਾਂ ਦਾ ਆਪਣੇ ਗੁਰੂ ਪ੍ਰਤੀ ਪਿਆਰ ਅਤੇ ਸਤਿਕਾਰ ਪ੍ਰਗਟ ਕਰਨ ਦਾ, ਲੋਕਾਂ ਨੂੰ ਦੱਸਣ ਦਾ ਇੱਕ ਮਾਧਿਅਮ ਹੁੰਦਾ ਸਾਡੇ ਕੋਲ। ਸੋ ਇਸ ਕਰਕੇ ਨਗਰ ਕੀਰਤਨ ਦੇ ਵਿੱਚ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਲੱਗ ਕੇ ਗੁਰੂ ਸੱਚੇ ਪਾਤਸ਼ਾਹ ਦੀ ਸੋਭਾ ਵਾਸਤੇ ਆਪਾਂ ਜਿਹੜਾ ਉਹ ਸ਼ਾਮਲ ਹੋਈਦਾ, ਨਾ ਕਿ ਕੁੜਤੇ ਪਜਾਮੇ ਪਾ ਕੇ ਤੇ ਖੁੱਸੇ ਪਾ ਕੇ ਤੇ ਅਸੀਂ ਕੋਈ ਮੇਲਾ ਦੇਖਣ ਚੱਲੇ ਆ ਜਾਂ ਕੋਈ ਹੁੱਲੜਬਾਜੀ ਕਰਕੇ ਤੇ ਗੱਡੀਆਂ 'ਚ ਉੱਚੇ ਸਪੀਕਰ ਵਜਾ ਕੇ ਅਸੀਂ ਲੋਕਾਂ ਦੇ ਵਿੱਚ ਕੋਈ ਐਸਾ ਗਲਤ ਮੈਸੇਜ ਦੇਣ ਜਾਂਦੇ ਆ। ਇਹ ਨਹੀਂ, ਗੁਰੂ ਕੀ ਗੁਰਬਾਣੀ ਦਾ ਕੀਰਤਨ ਹੋਵੇ, ਗੁਰੂ ਮਹਾਰਾਜ ਜੀ ਦਾ ਜਸ ਹੋਵੇ, ਗੁਰੂ ਮਹਾਰਾਜ ਜੀ ਦੀਆਂ ਵਡਿਆਈਆਂ ਹੋਣ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਚਿੰਨ੍ਹ, ਨਗਾਰੇ, ਗੱਤਕਾ ਆਦਿਕ, ਇਹ ਸਾਰਾ ਕੁਝ ਜੋ ਮਹਾਰਾਜ ਨੇ ਸਾਨੂੰ ਝੰਡੇ, ਬੁੰਗੇ, ਨਿਸ਼ਾਨ ਬਖਸ਼ੇ ਹੋਏ ਆ, ਉਹਨਾਂ ਦੀ ਇੱਕ ਪ੍ਰਦਰਸ਼ਨੀ ਹੁੰਦੀ ਹੈ ਸਾਰੇ ਸੰਸਾਰ ਵਾਸਤੇ। ਸੋ ਵਿਸਾਖੀ ਦਾ ਜਿਹੜਾ ਨਗਰ ਕੀਰਤਨ ਹੈ ਭਾਈ, ਇਸ ਸਾਲ ਵੀਹ ਸੌ ਚੌਵੀ ਦਾ ਬਰਮਿੰਘਮ ਦਾ ਜਿਹੜਾ ਹੈ, ਉਹਦੀ ਰੂਪਰੇਖਾ ਆਪ ਜੀ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਟੈਲੀਵਿਜ਼ਨ ਰਾਹੀਂ ਵੱਖੋ ਵੱਖਰੇ ਥਾਵਾਂ ਦੇ ਉੱਪਰ ਉਪਲਬਧ ਕਰਾ ਦਿੱਤੀ ਗਈ ਆ। ਤੇ ਮੈਂ ਵੀ ਆਪ ਜੀ ਦੇ ਨਾਲ ਸਾਂਝ ਕਰਦਾ ਜਾਵਾਂ ਵੀ ਵੀਹ ਸੌ ਚੌਵੀ ਵਾਲਾ ਜਿਹੜਾ ਆਪਣਾ ਨਗਰ ਕੀਰਤਨ ਆ, ਉਹ ਉੱਨੀ ਮਈ ਨੂੰ ਐਤਵਾਰ ਵਾਲੇ ਦਿਨ, ਜਿਹੜਾ ਅਗਲੇ ਹਫਤੇ ਐਤਵਾਰ ਆ ਰਿਹਾ ਆ, ਉੱਨੀ ਮਈ ਵੀਹ ਸੌ ਚੌਵੀ ਐਤਵਾਰ ਵਾਲੇ ਦਿਨ ਬਰਮਿੰਘਮ ਵਿਖੇ ਜਿਹੜਾ ਸਜਾਇਆ ਜਾ ਰਿਹਾ। ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਵੀ ਨਗਰ ਕੀਰਤਨ ਜਿਹੜੇ ਆ ਹੋ ਹਟੇ ਆ ਤੇ ਹੋ ਵੀ ਰਹੇ ਆ। ਸੋ ਬਰਮਿੰਘਮ ਦੀਆਂ ਸੰਗਤਾਂ ਬਾਰ-ਬਾਰ ਕਈ ਵਾਰ ਜਦੋਂ ਬਾਹਰ ਮਿਲਦੇ ਆ ਤੇ ਪੁੱਛਦੀਆਂ ਵੀ ਭਾਈ ਸਾਨੂੰ ਕੋਈ ਪੱਕੀ ਅਪਡੇਟ ਹਜੇ ਤਾਈਂ ਨਹੀਂ ਮਿਲੀ, ਕਿਉਂਕਿ ਵਿਸਾਖੀ ਦੇ ਮੇਲੇ ਤੇ ਬਹੁਤ ਲੱਗ ਰਹੇ ਆ। ਸੋ ਮੈਂ ਕਿਸੇ ਵੀ ਸੰਸਥਾ ਦੇ ਜਾਂ ਕਿਸੇ ਵੀ ਆਰਗੇਨਾਈਜ਼ਿੰਗ ਟੀਮ ਦੇ ਅਗੇਂਸਟ ਨਹੀਂ ਆ, ਪਰ ਗੁਰੂ ਕੇ ਨਗਰ ਕੀਰਤਨ ਦਾ ਤੇ ਵਿਸਾਖੀ ਮੇਲਿਆਂ ਦਾ ਬਹੁਤ ਭਾਈ ਫਰਕ ਹੁੰਦਾ। ਰੌਣਕ ਮੇਲੇ ਤੇ ਗੁਰੂ ਕੇ ਪੁਰਬ, ਇਹਨਾਂ ਦਾ ਅੰਤਰ ਆਪਾਂ ਉਹ ਜ਼ਰੂਰ ਸਮਝੀਏ, ਮੈਂ ਇੰਨੀ ਕੁ ਬੇਨਤੀ ਕਰੂੰਗਾ। ਸੋ ਜਿਹੜਾ ਉੱਨੀ ਮਈ ਨੂੰ ਐਤਵਾਰ ਵਾਲੇ ਦਿਨ ਵੀਹ ਸੌ ਚੌਵੀ ਨੂੰ ਨਗਰ ਕੀਰਤਨ ਬਰਮਿੰਘਮ ਵਿਖੇ ਸਜਾਏ ਜਾ ਰਹੇ ਹਨ, ਜਿਨ੍ਹਾਂ ਦੀ ਆਰੰਭਤਾ ਹੈ ਗੁਰਦੁਆਰਾ ਬਾਬੇ ਕੇ ਹੌਕਲੀ ਫਲਾਈਓਵਰ ਦੇ ਕੋਲ। ਉਸ ਸਥਾਨ ਤੋਂ, ਗੁਰਦੁਆਰਾ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਜਿਹੜੇ ਹੈ ਉਹ ਸਵੇਰੇ ਤਕਰੀਬਨ ਸਾਢੇ ਨੌਂ ਵਜੇ ਉੱਥੋਂ ਚਾਲਾ ਪਾਇਆ ਜਾਣਾ, ਨਗਰ ਕੀਰਤਨ ਦੀ ਆਰੰਭਤਾ ਹੋਣੀ ਹੈ। ਫਿਰ ਅੱਗੇ ਚੱਲਦਿਆਂ ਚੱਲਦਿਆਂ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਸੋਹੋ ਰੋਡ ਗੁਰਦੁਆਰਾ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉੱਥੋਂ ਦੀਆਂ ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਦਿਆਂ ਹੋਇਆਂ ਫਿਰ ਅੱਗੇ ਚੱਲ ਕੇ ਸ੍ਰੀ ਗੁਰੂ ਰਵਿਦਾਸ ਭਵਨ, ਜਿਹੜਾ ਅੱਗੇ ਜਾ ਕੇ ਆਪਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਗੁਰੂ ਰਵਿਦਾਸ ਭਵਨ ਦੋਨੇ ਸੜਕ ਦੇ ਸੱਜੇ ਖੱਬੇ ਕਹਿ ਲਓ ਸੋਹੋ ਰੋਡ ਤੇ ਹੀ, ਉੱਥੋਂ ਤੱਕ ਦੀ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਦਿਆਂ ਹੋਇਆਂ, ਦਰਸ਼ਨ ਦੀਦਾਰ ਬਖਸ਼ਦਿਆਂ ਹੋਇਆਂ ਮਹਾਰਾਜ ਦੀ ਸਵਾਰੀ ਜਿਹੜੀ ਹੈ ਫਿਰ ਅੱਗੇ ਵਧਦਿਆਂ ਹੋਇਆਂ ਫਿਰ ਗਾਂਹ ਚੱਲ ਕੇ ਗੁਰਦੁਆਰਾ ਗੁਰੂ ਨਾਨਕ ਸਮੈਦਕ, ਜਿਹੜਾ ਵੱਡਾ ਗੁਰਦੁਆਰਾ ਆਪਾਂ ਕਹਿ ਦਿੰਦੇ ਆ, ਉੱਥੇ, ਤੇ ਫਿਰ ਉਸ ਤੋਂ ਬਾਅਦ ਗੁਰਦੁਆਰਾ ਬਾਬਾ ਸੰਗ ਜੀ ਜਿਹੜੇ ਹਾਈ ਸਟਰੀਟ ਸਮੈਦਕ ਆਪਾਂ ਦਰਸ਼ਨ ਦੀਦਾਰ ਕਰਦੇ ਆ, ਉੱਥੇ ਆਣ ਕੇ ਨਗਰ ਕੀਰਤਨ ਦੀ ਜਿਹੜੀ ਹੈ ਉਹ ਸਮਾਪਤੀ ਹੋਣੀ ਹੈ। ਸੋ ਸੈਂਡਵਿਲ ਦਾ ਨਗਰ ਕੀਰਤਨ ਵੀ ਆਪਾਂ ਕਹਿ ਦਿੰਦੇ ਆ। ਸੋ ਬਰਮਿੰਘਮ ਦੇ ਤਕਰੀਬਨ ਤਕਰੀਬਨ ਸਾਰੇ ਹੀ ਗੁਰਦੁਆਰਾ ਸਾਹਿਬਾਨ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੇ ਆ। ਸਾਰੀਆਂ ਸੰਗਤਾਂ ਨੂੰ ਜਿਹੜਾ ਆ ਖੁੱਲੇ ਪੱਧਰ ਦੇ ਉੱਪਰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਆਓ, ਗੁਰੂ ਕੇ ਸਿੱਖ ਹੋਣ ਦੇ ਨਾਤੇ ਗੁਰੂ ਕੀਆਂ ਵਡਿਆਈਆਂ, ਗੁਰੂ ਕੀ ਸੋਭਾ ਕਰਦਿਆਂ ਹੋਇਆਂ ਸਿੱਖੀ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਦੇ ਨਾਲ ਸੰਸਾਰ ਤੇ ਠੰਡ ਵਰਤਾਉਣ ਵਾਲੀ ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਦੇ ਲਾਇਕ ਧੀਆਂ ਪੁੱਤਰ ਬਣ ਕੇ ਡਿਸਿਪਲਿਨ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਨੂੰ ਇੱਕ ਮੈਸੇਜ ਦਈਏ ਵੀ ਅਸੀਂ ਭਾਈ ਸਤਿਗੁਰੂ ਮਹਾਰਾਜ ਨੂੰ ਮੰਨਣ ਵਾਲੇ ਗੁਰੂ ਦਾ ਸਤਿਕਾਰ ਕਿੰਨਾ ਕੁ ਕਰਦੇ ਹਾਂ ਤੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਦਿਆਂ ਹੋਇਆਂ ਗੁਰੂ ਦੀ ਭੈ ਭਾਵਨਾ 'ਚ ਰਹਿ ਕੇ ਸਭ ਤੋਂ ਵੱਧ ਡਿਸਿਪਲਿਨ ਫੌਜ ਜੇ ਕੋਈ ਹੈ ਤੇ ਗੁਰੂ ਕਾ ਪੰਥ ਖਾਲਸਾ। ਇਦੂੰ ਵੱਡੀ ਡਿਸਿਪਲਿਨ ਫੌਜ ਕੋਈ ਹੋ ਨਹੀਂ ਸਕਦੀ, ਕੋਈ ਪੰਥ ਹੋ ਨਹੀਂ ਸਕਦਾ ਜਿਹੜਾ ਆਪਣੇ ਗੁਰੂ ਦੇ ਵਾਸਤੇ ਆਪਣਾ ਸੀਸ ਜਿਹੜਾ ਉਹ ਤਲੀ ਤੇ ਰੱਖ ਕੇ ਮੈਦਾਨ ਵਿੱਚ ਜੂਝ ਜਾਂਦਾ। ਸੋ ਇਸ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਕੁਝ ਇੱਕ ਖਾਸ ਬੇਨਤੀਆਂ ਹੈ ਵੀ ਜਿਹੜੀਆਂ ਸੰਗਤਾਂ ਦੀ ਭਾਵਨਾ ਹੈ ਕਿ ਗੁਰਦੁਆਰਾ ਬਾਬੇ ਕੇ ਹੌਕਲੀ ਫਲਾਈਓਵਰ ਤੋਂ ਲੈ ਕੇ ਗੁਰਦੁਆਰਾ ਬਾਬਾ ਸੰਘ ਤੱਕ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਲੰਗਰ ਪਾਣੀ ਦੀ ਸੇਵਾ ਕਰਨੀ ਆ ਜਾਂ ਕਿਸੇ ਦੀ ਭਾਵਨਾ ਵੀ ਅਸੀਂ ਕੋਈ ਸੰਗਤਾਂ ਨੂੰ ਛਕਾਉਣਾ ਜਾਂ ਵਰਤਾਉਣਾ ਆ, ਉਹਨਾਂ ਵਾਸਤੇ ਕਾਉਂਸਲ ਵੱਲੋਂ ਖਾਸ ਤੌਰ ਤੇ ਹਦਾਇਤਾਂ ਆ। ਕੋਈ ਵੀ ਗੈਸ ਚੁੱਲ੍ਹੇ ਜਾਂ ਅੱਗ ਬਾਲਣ ਵਾਲੇ ਜਿਹੜੇ ਆਪਣੇ ਕੋਲ ਸਿਲੰਡਰ ਆਦਿਕ, ਉਹ ਆਪਾਂ ਸੜਕ ਤੇ ਫੁੱਟਪਾਥ ਤੇ ਨਹੀਂ ਰੱਖ ਸਕਦੇ। ਜੇਕਰ ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਕੁਝ ਬਣਾਉਣਾ ਛਕਾਉਣਾ ਹੈ ਜੀ, ਆਪੋ ਆਪਣੇ ਗਾਰਡਨ ਜਾਂ ਘਰ ਦੀ ਜਿਹੜੀ ਪ੍ਰਾਈਵੇਟ ਪ੍ਰਾਪਰਟੀ ਆ ਉੱਥੇ ਬਣਾਓ ਤੇ ਸੜਕ ਤੇ ਆਪਾਂ ਟੇਬਲ ਲਾ ਕੇ ਵਰਤਾ ਸਕਦੇ ਆ, ਪਰ ਸੜਕ ਦੇ ਉੱਪਰ ਆਪਾਂ ਗੈਸ ਕੁੱਕਰ ਰੱਖ ਕੇ ਕੋਈ ਵੀ ਚੀਜ਼ ਜਿਹੜੀ ਆ ਉੱਥੇ ਪਕਾ ਨਹੀਂ ਸਕਦੇ, ਬਣਾ ਨਹੀਂ ਸਕਦੇ। ਹੈਲਥ ਐਂਡ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਖਾਸ ਹਦਾਇਤ ਆ। ਇਸੇ ਤਰ੍ਹਾਂ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਵੀ ਗੱਤਕੇ ਦੀਆਂ ਟੀਮਾਂ ਦੇ ਲਾਗੇ ਰਹਿਣ ਦੀ ਆਗਿਆ ਨਹੀਂ ਆ। ਇਸੇ ਤਰ੍ਹਾਂ ਜਿਹੜੀਆਂ ਬੀਬੀਆਂ ਭੈਣਾਂ ਆ, ਜਿਹੜੀਆਂ ਪੁਸ਼ ਚੇਅਰ ਦੇ ਵਿੱਚ ਬੱਚੇ ਲੈ ਕੇ ਕਈ ਵਾਰ ਮਹਾਰਾਜ ਦੀ ਸਵਾਰੀ ਦੇ ਨਾਲ ਨਾਲ ਤੁਰਦੀਆਂ ਏ ਜਾਂ ਜਿੱਥੇ ਨਿਹੰਗ ਸਿੰਘ ਗੱਤਕਾ ਖੇਲਦੇ ਆ ਉਹਨਾਂ ਦੇ ਲਾਗੇ ਲਾਗੇ ਚੱਲਦੇ ਆ, ਕਿਉਂਕਿ ਸਾਡੀ ਭਾਵਨਾ ਹੁੰਦੀ ਹੈ ਵੀ ਸਾਡੇ ਬੱਚੇ ਦੇਖਣ।
ਪਰ ਰੋਡ ਦੇ ਵਿੱਚ ਚੱਲਦਿਆਂ ਹੋਇਆਂ, ਨਗਰ ਕੀਰਤਨ ਦੇ ਰਸਤੇ ਦੇ ਵਿੱਚ ਆਪਾਂ ਇਹਨਾਂ ਗੱਲਾਂ ਦਾ ਖਿਆਲ ਖਿਆਸ ਰੱਖਣਾ ਆ ਵੀ ਅਸੀਂ ਉਸ ਗੱਤਕੇ ਵਾਲੀਆਂ ਟੀਮਾਂ ਦੇ ਜਿੱਥੇ ਉਹਨਾਂ ਦਾ ਅਖਾੜਾ ਬਣਿਆ ਹੁੰਦਾ ਉਹਦੇ ਤੋਂ ਦੂਰੀ ਬਣਾ ਕੇ ਰੱਖਣੀ ਆ। ਜਿੱਥੇ ਜਿੱਥੇ ਗੁਰੂ ਘਰ ਵਿਖੇ ਜਾ ਕੇ ਪੜਾਅ ਹੋਣਾ, ਉੱਥੇ ਵੀ ਨਗਰ ਕੀਰਤਨ ਦੇ ਵਿੱਚੋਂ ਨਿਹੰਗ ਸਿੰਘ ਜਿਹੜੇ ਆ, ਗੁਰੂ ਕੀਆਂ ਫੌਜਾਂ ਆਪਣੇ ਗੱਤਕੇ ਦੇ ਜੌਹਰ ਦਿਖਾਲਣਗੀਆਂ, ਆਪਾਂ ਉੱਥੇ ਖੜੇ ਹੋ ਕੇ ਦੇਖ ਸਕਦੇ ਹਾਂ। ਤੇ ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ ਆ, ਸੜਕਾਂ ਤੇ ਭਾਈ ਕੋਈ ਕੂੜਾ ਕਰਕਟ ਆਦਿਕ ਅਸੀਂ ਖਾ ਪੀ ਕੇ ਜਿਹੜਾ ਆ ਉਹ ਖਾਲੀ ਜੂਸ ਦੇ ਕੈਨ ਕਹਿ ਲਓ, ਕੋਕ ਦੇ ਡੱਬੇ ਕਹਿ ਲਓ ਜਾਂ ਹੋਰ ਕਈ ਤਰ੍ਹਾਂ ਦੇ ਪਦਾਰਥ ਹੁੰਦੇ ਆ, ਸੰਗਤਾਂ ਆਪੋ ਆਪਣੀ ਇੱਛਾ ਅਨੁਸਾਰ ਛਕਦੀਆਂ, ਉਹਨਾਂ ਨੂੰ ਆਪਾਂ ਲੋਕਾਂ ਦੇ ਬਿੰਨਾਂ ਦੇ ਵਿੱਚ, ਕਈ ਵਾਰੀ ਆਪਣੀ ਆਦਤ ਹੁੰਦੀ ਆ ਵੀ ਚੱਲਦਿਆਂ ਚੱਲਦਿਆਂ ਘਰਾਂ ਦੇ ਕੋਲ ਦੀ ਲੰਘਦੇ ਆ ਤੇ ਜਿਨ੍ਹਾਂ ਦਾ ਬਿੰਨ ਬਾਹਰ ਪਿਆ ਹੁੰਦਾ ਆਪਾਂ ਉਹਦੇ ਵਿੱਚ ਪਾ ਦਈਦਾ। ਇਹ ਆਪਾਂ ਬਿਲਕੁਲ ਕਾਰਜ ਨਹੀਂ ਕਰਨਾ। ਸਟੂਅਰਟ ਟੀਮਾਂ ਜਿਹੜੀਆਂ, ਜਿਹੜੇ ਨਗਰ ਕੀਰਤਨ ਦੇ ਵਿੱਚ ਸੇਵਾਦਾਰ ਲੱਗੇ, ਉਹਨਾਂ ਦੇ ਕੋਲ ਬੈਗ ਹੋਣਗੇ, ਉਹਨਾਂ ਨੂੰ ਤੁਸੀਂ ਦੇਖ ਲਓ, ਸੱਜੇ ਖੱਬੇ ਤੁਹਾਡੇ ਹੋਣਗੇ, ਉਹਨਾਂ ਨੂੰ ਉਹ ਜਿਹੜਾ ਛਕਿਆ ਹੋਇਆ ਪਦਾਰਥ ਦਾ ਵੇਸਟ ਆ ਉਹਦੇ 'ਚ ਪਾਓ। ਬਹੁਤ ਚੰਗਾ ਹੋਵੇ ਤੁਸੀਂ ਆਪਦੇ ਕੋਲ ਇੱਕ ਖਾਲੀ ਬੈਗ ਲੈ ਲਓ, ਉਹਦੇ 'ਚ ਪਾ ਲਓ, ਘਰੇ ਜਾ ਕੇ ਆਪਾਂ ਆਪਣੇ ਜਿਹੜਾ ਡਸਟਬਿਨ ਦੇ ਵਿੱਚ ਵੀ ਉਹ ਸਿੱਟ ਸਕਦੇ ਹਾਂ। ਪਰ ਫੇਰ ਵੀ ਪ੍ਰਬੰਧ ਕੀਤਾ ਹੋਇਆ ਸਾਰੇ ਗੁਰੂ ਘਰਾਂ ਨੇ ਸੜਕਾਂ ਦੇ ਉੱਪਰ ਵੀ, ਤੇ ਜਿਨ੍ਹਾਂ ਨੇ ਭਾਈ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨੀ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਜ਼ਰੂਰ ਤੁਸੀਂ ਆਪੋ ਆਪਣੇ ਸਟਾਲ ਦੇ ਨਾਲ ਇੱਕ ਵੱਡਾ ਸਾਰਾ ਕੋਈ ਬਿੰਨ ਜਾਂ ਕੋਈ ਐਸਾ ਪ੍ਰਬੰਧ ਕਰਕੇ ਰੱਖੋ ਤਾਂ ਜੋ ਜਿਹੜੀਆਂ ਸੰਗਤਾਂ ਤੁਹਾਡੇ ਕੋਲੋਂ ਕੋਈ ਪਦਾਰਥ ਛਕਦੀਆਂ ਆ ਤੇ ਉਹਦਾ ਵੇਸਟ ਜਿਹੜਾ ਜਿਹੜਾ ਕੂੜਾ ਆ ਉਹ ਉੱਥੇ ਆਪਾਂ ਸੰਭਾਲ ਲਈਏ। ਕਿਉਂਕਿ ਕਾਰਨ ਇਹਦਾ ਗੁਰਮੁਖੋ ਇਹੀ ਆ ਵੀ ਪਿਛਲੇ ਸਾਲਾਂ ਦੇ ਵਿੱਚ ਸੰਗਤਾਂ ਨੇ ਬਹੁਤ ਮਹਿਸੂਸ ਕੀਤਾ ਸੀ ਵੀ ਬਰਮਿੰਘਮ ਦਾ ਨਗਰ ਕੀਰਤਨ ਬੰਦ ਹੋ ਰਿਹਾ ਜਾਂ ਪ੍ਰਬੰਧਕ ਜਿਹੜੇ ਆ ਉਹ ਨਗਰ ਕੀਰਤਨ ਕਿਉਂ ਨਹੀਂ ਕਰਾ ਰਹੇ ਜੀ, ਇਹ ਸੰਗਤਾਂ ਦੀ ਮਾਇਆ ਆਪ ਰੱਖਣੀ ਚਾਹੁੰਦੇ ਆ। ਉਹਦਾ ਬਹੁਤ ਵੱਡਾ ਕਾਰਨ ਇਹ ਹੈ ਵੀ ਜਿਹੜੀਆਂ ਕੌਂਸਲ ਤੋਂ ਆਪਾਂ ਪਰਮਿਸ਼ਨ ਲਈਦੀ ਆ ਸੜਕਾਂ ਬੰਦ ਕਰਨ ਦੀ, ਰੋਡ ਬੰਦ ਕੀਤੇ ਜਾਂਦੇ ਆ, ਫਿਰ ਪ੍ਰਸ਼ਾਦੇ ਵਰਤਾਏ ਜਾਂਦੇ ਆ, ਸੰਗਤਾਂ ਜਿਹੜਾ ਉਹ ਸੜਕਾਂ ਦੇ ਵਿੱਚ ਦੀ ਚੱਲਦੀਆਂ। ਸੋ ਕੌਂਸਲ ਨੂੰ ਬਹੁਤ ਵੱਡੀਆਂ ਕੰਪਲੇਂਟਾਂ ਉਹ ਜਾਂਦੀਆਂ, ਗੈਰ ਸਿੱਖਾਂ ਵੱਲੋਂ ਵੀ ਤੇ ਕੁਝ ਸਾਡੇ ਸਿੱਖਾਂ ਵੱਲੋਂ ਵੀ, ਵੀ ਹਰ ਇੱਕ ਗੱਲ ਦੇ ਵਿੱਚ ਆਪਾਂ ਨੁਕਸ ਕੱਢਣੇ, ਇਹ ਜੀ ਹੈਲਥ ਐਂਡ ਸੇਫਟੀ ਦੇ ਕਰਕੇ ਇਹ ਨਹੀਂ ਠੀਕ ਹੈਗਾ, ਇੱਥੇ ਕੋਈ ਟ੍ਰਿਪ ਐਂਡ ਸਲਿੱਪ ਹੋ ਸਕਦਾ ਸੀ, ਇੱਥੇ ਕੋਈ ਇਦਾਂ ਹੋ ਸਕਦਾ ਸੀ। ਤੇ ਲੋਕ ਵੀ ਕੰਪਲੇਂਟ ਕਰਦੇ ਆ ਵੀ ਸਾਨੂੰ ਆਉਣ ਜਾਣ ਦੇ ਰਾਹ ਸਾਡੇ ਰੋਕ ਲਏ ਆ ਵੀ ਭਾਈ ਇਹਨਾਂ ਨੇ ਆਪਦਾ ਪ੍ਰੋਗਰਾਮ ਕਰਨਾ ਸੀ ਤੇ ਸਾਡੀਆਂ ਸੜਕਾਂ ਬੰਦ ਹੋ ਗਈਆਂ। ਸੋ ਉਹਨਾਂ ਸਾਰੀਆਂ ਗੱਲਾਂ ਨੂੰ ਬਹਿ ਕੇ ਕੌਂਸਲ ਦੇ ਨਾਲ ਡਿਸਕਸ ਕਰਨਾ ਪੈਂਦਾ, ਫਿਰ ਜਾ ਕੇ ਆਪਾਂ ਨੂੰ ਜਿਹੜੀ ਉਹ ਪਰਮਿਸ਼ਨ ਮਿਲਦੀ ਆ ਨਗਰ ਕੀਰਤਨ ਸਜਾਉਣ ਦੀ। ਤੇ ਫਿਰ ਉਹ ਕੌਂਸਲ ਵਾਲਿਆਂ ਦੇ ਬੰਦੇ ਵੀ ਵਿੱਚ ਹੁੰਦੇ ਆ ਜਿਹੜੇ ਹਰ ਚੀਜ਼ ਦੀ ਫੋਟੋ ਖਿੱਚਦੇ ਆ, ਵੀਡੀਓ ਬਣਾਉਂਦੇ ਆ। ਤੇ ਹਰ ਸਾਲ ਫਿਰ ਜਦੋਂ ਉੱਥੇ ਜਾ ਕੇ ਜਿਹੜੇ ਪ੍ਰਬੰਧਕ ਸੱਜਣ ਜਦੋਂ ਕਹਿੰਦੇ ਆ ਵੀ ਅਸੀਂ ਨਗਰ ਕੀਰਤਨ ਸਜਾਉਣਾ, ਤੇ ਫਿਰ ਕੌਂਸਲ ਵਾਲੇ ਉਹ ਕੱਢ ਕੇ ਅੱਗੇ ਰੱਖ ਦਿੰਦੇ ਵੀ ਆਹ ਦੇਖੋ ਜੀ, ਆਹ ਤੁਹਾਡੇ ਬੰਦੇ ਆ ਜਿਨ੍ਹਾਂ ਨੇ ਖਾ ਕੇ ਤੇ ਇਦਾਂ ਕੂੜਾ ਸੁੱਟ ਦਿੱਤਾ, ਇੱਥੋਂ ਕੋਈ ਲੰਘਣਾ ਚਾਹੁੰਦਾ ਸੀ ਉਹਨੂੰ ਤੁਸੀਂ ਲੰਘਣ ਨਹੀਂ ਦਿੱਤਾ, ਜਾਂ ਬੱਚੇ ਜਿਹੜੇ ਆ ਉਹ ਡੇਂਜਰ ਜ਼ੋਨ ਦੇ ਵਿੱਚ ਸੀਗੇ ਜਿੱਥੇ ਨਹੀਂ ਹੋਣਾ ਚਾਹੀਦਾ ਸੀ, ਗੈਸ ਸਿਲੰਡਰ ਆਦਿ, ਚੁੱਲ੍ਹੇ ਆਦਿ ਜਿਹੜੇ ਉਹ ਸੜਕਾਂ ਤੇ ਰੱਖੇ ਸੀ, ਅਸੀਂ ਮਨਾ ਕੀਤਾ ਸੀ ਤੁਸੀਂ ਨਹੀਂ ਰੱਖਣੇ, ਹੈਲਥ ਐਂਡ ਸੇਫਟੀ ਨੂੰ ਤੁਸੀਂ ਇਗਨੋਰ ਕੀਤਾ। ਸੋ ਬਹੁਤ ਸਾਰੀਆਂ ਚੀਜ਼ਾਂ ਇਹ ਹੋ ਜਾਂਦੀਆਂ। ਤੇ ਖਾਸ ਤੌਰ ਤੇ ਕਈ ਵਾਰੀ ਮੇਰੇ ਵਰਗੇ ਗੁਰਮੁਖ ਭਰਾ ਜਿਹੜੇ ਨਗਰ ਕੀਰਤਨ 'ਚ ਸੇਵਾ ਵੀ ਕਰਦੇ ਆ ਜਾਂ ਥੋੜੇ ਬਹੁਤੇ ਕਹਿ ਲਓ ਵੀ ਸੰਗਤ ਨਾਲੋਂ ਬਾਕੀ ਪ੍ਰਬੰਧਕਾਂ ਦੇ ਨਾਲ ਸਾਡਾ ਮੇਲ ਜੋਲ ਹੁੰਦਾ, ਤੇ ਅਸੀਂ ਫਿਰ ਮਨਮਰਜ਼ੀ ਥੋੜੀ ਕਰਨ ਲੱਗ ਪੈਂਦੇ ਆ ਵੀ ਜਿੱਥੇ ਰੋਡ ਬੰਦ ਕੀਤਾ ਮੈਂ ਆਪਦੀ ਗੱਡੀ ਲੰਘਾਉਣੀ ਆ, ਕੋਨ ਚੱਕ ਕੇ ਪਾਸੇ ਕਰ ਦਿਓ ਤੇ ਮੈਂ ਲੰਘ ਜਾਵਾਂ, ਜਾਂ ਮੇਰਾ ਕੋਈ ਜਾਣ ਸਿਆਣ ਵਾਲਾ ਆ ਤਾਂ ਉਹਨੂੰ ਕੋਈ ਨਹੀਂ ਜੀ ਆਪਣਾ ਹੀ ਬੰਦਾ ਆ ਇਹਨੂੰ ਲੰਘਣ ਦਿਓ ਤੇ ਬਾਕੀਆਂ ਨੂੰ ਰੋਕ ਲਓ। ਬਿਲਕੁਲ ਵੀ ਆਪਾਂ ਕੋਈ ਇਹੋ ਜਿਹਾ ਕਾਰਜ ਨਹੀਂ ਕਰਨਾ ਜਿਹਦੇ ਕਰਕੇ ਸਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨਾ ਪਵੇ। ਪ੍ਰਬੰਧਕ ਵੀਰ ਵੀ ਜਿਹੜੇ ਆ ਉਹ ਤੁਹਾਡੀ ਸੇਫਟੀ ਵਾਸਤੇ ਤੇ ਇਹਨਾਂ ਪ੍ਰੋਗਰਾਮਾਂ ਨੂੰ ਚੱਲਦੇ ਰੱਖਣ ਵਾਸਤੇ ਜਿਹੜਾ ਉਹ ਬੇਨਤੀਆਂ ਕਰਦੇ ਆ, ਉਹਨਾਂ ਦੀ ਜ਼ਰੂਰ ਸੁਣੋ। ਤੇ ਜਿਹੜੇ ਸੇਵਾਦਾਰ ਯੰਗ ਮੁੰਡੇ ਕੁੜੀਆਂ ਆ, ਖਾਸ ਕਰਕੇ ਇੱਥੋਂ ਦੇ ਬੋਰਨ ਬੱਚੇ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸੰਗਤ ਨੇ ਆਉਣਾ, ਗੁਰੂ ਮਹਾਰਾਜ ਨੂੰ ਮੱਥਾ ਟੇਕਣ ਵਾਸਤੇ ਆਉਣਾ। ਤੇ ਆਪਾਂ ਕਈ ਵਾਰੀ ਨਾ ਬਹੁਤ ਜ਼ਿਆਦਾ ਸਖਤੀ ਵਰਤ ਲੈਂਦੇ ਆ ਵੀ ਨਹੀਂ ਜੀ, ਪਾਲਕੀ ਦੇ ਲਾਗੇ ਨਹੀਂ ਤੁਸੀਂ ਆ ਸਕਦੇ, ਪੰਜ ਪਿਆਰਿਆਂ ਦੇ ਲਾਗੇ ਨਹੀਂ ਆ ਸਕਦੇ। ਗੁਰੂ ਮਹਾਰਾਜ ਤੇ ਨਿਕਲੇ ਸੰਗਤਾਂ ਨੂੰ ਦਰਸ਼ਨ ਦੇਣ ਲਈ ਆ। ਪੰਜ ਪਿਆਰੇ ਸਿੰਘ ਜੇ ਸਜੇ ਹੋਏ ਆ, ਹਾਂ ਉਹਨਾਂ ਦੇ ਨਾਲ ਕੋਈ ਬੇਅਦਬੀ ਵਾਲੀ ਘਟਨਾ ਨਾ ਵਾਪਰੇ, ਉਹਦੀ ਆਪਾਂ ਜ਼ਰੂਰ ਤਾੜਨਾ ਕਰਨੀ ਆ, ਉਹਦਾ ਖਿਆਲ ਰੱਖਣਾ। ਪਰ ਜੇ ਕੋਈ ਭਾਵਨਾ ਦੇ ਨਾਲ ਪੰਜਾਂ ਪਿਆਰਿਆਂ ਦੇ ਦਰਸ਼ਨ ਕਰਨਾ ਚਾਹੁੰਦਾ ਜਾਂ ਉਹਨਾਂ ਨੂੰ ਫਤਿਹ ਬੁਲਾਉਣੀ ਚਾਹੁੰਦਾ ਜਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਣ ਵਾਸਤੇ ਕੋਈ ਇੱਕ ਦੋ ਮਿੰਟ ਵਾਸਤੇ ਕੋਈ ਗੁਰੂ ਦੇ ਚਰਨਾਂ 'ਚ ਅਰਦਾਸ ਕਰਨਾ ਚਾਹੁੰਦਾ, ਤੇ ਆਪਾਂ ਬਾਹਾਂ ਫੜ ਫੜ ਕੇ ਧੱਕੇ ਮਾਰ ਕੇ ਪਰਾਂ ਨਾ ਕਰੀਏ ਵੀ ਪਰੇ ਹੋ ਜਾਓ ਜੀ, ਪਰੇ ਹੋ ਜਾਓ ਜੀ, ਤੁਸੀਂ ਜੋੜੇ ਪਾ ਕੇ ਕਾਹਤੇ ਆ ਗਏ, ਤੁਸੀਂ ਲਾਗੇ ਕਾਹਤੇ ਆ ਗਏ। ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਮਹਾਰਾਜ ਨਿਕਲੇ ਆ ਤੇ ਮਹਾਰਾਜ ਦੇ ਦਰਸ਼ਨ ਕਰਨ ਦੀ ਸੰਗਤ ਨੂੰ ਆਗਿਆ ਦੇਵੋ। ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਵੀ ਸੰਗਤ ਦੇ ਨਾਲ ਇੰਨੀ ਕੱਟੜਤਾਈ ਵਰਤੀਏ, ਤੇ ਜੇ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਫਿਰ ਸੰਗਤਾਂ ਦਾ ਮਨੋਬਲ ਟੁੱਟਦਾ। ਤੇ ਜੋ ਨਗਰ ਕੀਰਤਨਾਂ ਦੇ ਵਿੱਚ ਸੰਗਤ ਮਹਿਸੂਸ ਕਰਦੀ ਆ ਵੀ ਭਾਈ ਮੱਥਾ ਟੇਕਣ ਲੱਗਿਆਂ ਵੀ ਸਾਨੂੰ ਜਿਹੜਾ ਉਹ ਧੱਕੇ ਵੱਜ ਗਏ ਆ, ਤੇ ਜੇ ਅਸੀਂ ਕੋਈ ਫੋਟੋ ਖਿੱਚਣੀ ਚਾਹੁੰਦੇ ਸੀ ਜਾਂ ਨਿਆਣੇ ਦੇਖਣਾ ਚਾਹੁੰਦੇ ਸੀਗੇ ਵੀ ਪੰਜ ਪਿਆਰੇ ਸਜੇ ਆ ਜਾਂ ਸਿੰਘ ਸਜੇ ਆ, ਪੱਚੀ ਸਿੰਘਾਂ ਦੇ ਵਿੱਚ ਸਿੰਘ ਲੱਗੇ ਆ, ਅਕਸਰ ਉਹਨਾਂ ਦੇ ਪਰਿਵਾਰ ਸੱਜਣ ਮਿੱਤਰ ਵੀ ਹੁੰਦੇ ਆ, ਵੀ ਹਰ ਇੱਕ ਦੀ ਭਾਵਨਾ ਹੁੰਦੀ ਆ ਵੀ ਅਸੀਂ ਕੋਈ ਫੋਟੋ ਖਿੱਚ ਲਈਏ, ਚਲੋ ਯਾਦਗਾਰ ਬਣ ਜਾਂਦੀ ਵੀ ਅਸੀਂ ਸੇਵਾ 'ਚ ਲੱਗੇ ਸੀ। ਸੋ ਉਹਨਾਂ ਚੀਜ਼ਾਂ ਦਾ ਜਿਹੜੇ ਸਾਡੇ ਸੇਵਾਦਾਰ ਵੀ ਆ ਉਹਨਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਖਿਆਲ ਰੱਖੀਏ, ਬੜੇ ਪ੍ਰੇਮ ਦੇ ਨਾਲ ਸੰਗਤ ਨੂੰ ਸਮਝਾਈਏ। ਤੇ ਮੈਂ ਪਰਸਨਲੀ ਇਹ ਮਹਿਸੂਸ ਕਰਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਵੀ ਜੇਕਰ ਕੋਈ ਜੋੜਾ ਪਾ ਕੇ ਆ ਵੀ ਗਿਆ ਮੱਥਾ ਟੇਕਣ ਤੇ ਆਪਾਂ ਇੰਨੀ ਨਫ਼ਰਤ ਨਾ ਕਰੀਏ ਵੀ ਤੂੰ ਜੋੜਾ ਕਾਹਤੇ ਪਾ ਕੇ ਆ ਗਿਆ ਤੇ ਜੁੱਤੀ ਲਾਹ ਕੇ ਆ। ਭਾਈ ਸੜਕ ਦੇ ਵਿੱਚ ਆ, ਸ਼ਹਿਰ ਵਿੱਚ ਚੱਲ ਰਹੇ ਆ, ਜੋੜੇ ਸੰਗਤਾਂ ਨੇ ਪਾਉਣੇ ਆ, ਜਿਹੜੀਆਂ ਸੰਗਤਾਂ ਪਿੱਛੇ ਵੀ ਚੱਲ ਰਹੀਆਂ ਉਹ ਵੀ ਜੋੜੇ ਪਾ ਕੇ ਚੱਲਣਗੀਆਂ, ਸਾਰੀਆਂ ਸੰਗਤਾਂ ਜੋੜੇ ਲਾਹ ਕੇ ਨਹੀਂ ਚੱਲ ਸਕਦੀਆਂ। ਜਿਹੜੇ ਸੇਵਾ 'ਚ ਲੱਗੇ ਸਿੰਘ ਆ ਜਾਂ ਜਿਹੜੇ ਸੇਵਾਦਾਰ ਭਾਵਨਾ ਵਾਲੇ ਆ ਉਹ ਨਹੀਂ ਪਾਉਂਦੇ ਜੋੜਾ, ਪਰ ਬਾਕੀ ਸੰਗਤ ਜੋੜਾ ਪਾ ਲੈਂਦੀ ਆ। ਹਾਂ, ਮਹਾਰਾਜ ਦੀ ਪਾਲਕੀ ਤੇ ਆਪਾਂ ਜੋੜਾ ਪਾ ਕੇ ਨਹੀਂ ਚੜ੍ਹ ਸਕਦੇ, ਜਿੱਥੇ ਸਾਡਾ ਪ੍ਰਸ਼ਾਦ ਵਰਤਾਇਆ ਜਾ ਰਿਹਾ ਉੱਥੇ ਆਪਾਂ ਜੋੜਾ ਪਾ ਕੇ ਨਹੀਂ ਬਹਿ ਸਕਦੇ, ਜਿੱਥੇ ਸੁੱਚਮ ਰੱਖਣੀ ਆ ਉੱਥੇ ਜ਼ਰੂਰ ਆਪਾਂ ਵਰਜਣਾ, ਪਰ ਬਿਲਕੁਲ ਬਿਨਾਂ ਗੱਲ ਤੋਂ ਆਪਾਂ ਸੰਗਤਾਂ ਨੂੰ ਬਹੁਤਾ ਜ਼ਿਆਦਾ ਸਖਤੀ ਨਾਲ ਉਹ ਨਹੀਂ ਵਰਤ ਜਿਹੜਾ ਉਹ ਕਹਿਣਾ, ਤਾਂ ਕਿ ਸੰਗਤ ਵਿੱਚ ਪ੍ਰੇਮ ਤੇ ਸਤਿਕਾਰ ਵਧੇ। ਤੇ ਬਹੁਤ ਸਾਰੀਆਂ ਸੰਗਤਾਂ ਭਾਈ ਬਾਰ-ਬਾਰ ਇਹ ਪੁੱਛਦੀਆਂ ਸੀ। ਸੋ ਉੱਨੀ ਮਈ ਐਤਵਾਰ ਵਾਲੇ ਦਿਨ ਜਿਹੜਾ ਬਰਮਿੰਘਮ ਦੇ ਨਗਰ ਕੀਰਤਨ ਸਜਾਏ ਜਾ ਰਹੇ ਆ, ਜਿਹਦੀ ਡਿਟੇਲ ਗੁਰਦੁਆਰਾ ਸਾਹਿਬਾਨਾਂ 'ਚ ਲੱਗੀ ਹੋਈ ਹੈ। ਜਿਨ੍ਹਾਂ ਨੇ ਸੇਵਾ 'ਚ ਲੱਗਣਾ ਆਪੋ ਆਪਣੇ ਲਾਗੇ ਦੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਾ ਕੇ ਆਪਣਾ ਨਾਮ ਦਰਜ ਕਰਾ ਦਿਓ, ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਤੁਸੀਂ ਲੈਣੀ ਚਾਹੁੰਦੇ ਹੋ। ਤੇ ਇਸੇ ਤਰ੍ਹਾਂ ਵੱਖੋ ਵੱਖਰੇ ਇਲਾਕਿਆਂ ਤੋਂ ਬਰਮਿੰਘਮ ਦੇ ਵਿੱਚ ਜੇ ਆਪਾਂ ਗੱਲ ਕਰ ਰਹੀਏ, ਟੀਵੀਡੇਲ ਦਾ ਇਲਾਕਾ ਆ ਗੁਰੂ ਹਰਗੋਬਿੰਦ ਸਿੰਘ ਸਾਹਿਬ ਗੁਰਦੁਆਰਾ, ਉੱਥੋਂ ਬੱਸ ਦਾ ਪ੍ਰਬੰਧ ਕੀਤਾ ਹੋਇਆ, ਜਿਹੜੀ ਬੱਸ ਸੰਗਤਾਂ ਨੂੰ ਲੈ ਕੇ ਗੁਰੂ ਹਰਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਤੋਂ ਫਿਰ ਜੌਲਾਂ ਵਾਲਾ ਗੁਰਦੁਆਰਾ, ਜਿਹਨੂੰ ਆਪਾਂ ਓਲਡਬਰੀ ਵਾਲਾ ਗੁਰਦੁਆਰਾ ਵੀ ਕਹਿ ਦਿੰਦੇ ਆ, ਫਿਰ ਗੁਰੂ ਮਾਨਿਓ ਗ੍ਰੰਥ ਗੁਰਦੁਆਰਾ ਸਾਹਿਬ ਹੈ, ਬਾਬਾ ਸੰਗ ਗੁਰਦੁਆਰਾ ਸਾਹਿਬ ਹੈ ਤੇ ਗੁਰੂ ਨਾਨਕ ਗੁਰਦੁਆਰਾ, ਵੱਡਾ ਗੁਰਦੁਆਰਾ ਸਮੈਦਕ ਵਾਲਾ, ਇੱਧਰ ਦੀ ਹੁੰਦਿਆਂ ਹੋਇਆਂ ਸੰਗਤਾਂ ਨੂੰ ਲੈ ਕੇ ਤੇ ਜਿੱਥੋਂ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ ਹੌਕਲੀ ਫਲਾਈਓਵਰ ਦੇ ਕੋਲ ਬਾਬੇ ਕੇ ਗੁਰਦੁਆਰੇ ਪਹੁੰਚੇਗੀ। ਦੂਸਰੀ ਬੱਸ ਨਾਨਕਸਰ ਗੁਰਦੁਆਰਾ ਸਮੈਦਿਕ ਤੋਂ ਚੱਲ ਕੇ ਤੇ ਬਾਕੀ ਗੁਰੂ ਘਰਾਂ ਤੋਂ ਹੁੰਦੀ ਹੋਈ ਉਹ ਵੀ ਗੁਰਦੁਆਰਾ ਬਾਬੇ ਕੇ ਜਿਹੜੀ ਆ ਉਹ ਸੰਗਤਾਂ ਨੂੰ ਲੈ ਕੇ ਪੁੱਜੇਗੀ। ਤੇ ਤੀਸਰੀ ਬੱਸ ਜਿਹੜੀ ਹੈ ਉਹ ਵੀ ਬਰਮਿੰਘਮ ਦੇ ਇਲਾਕਿਆਂ ਦਾ ਪ੍ਰਬੰਧ ਕੀਤਾ ਹੋਇਆ। ਬਾਕੀ ਗੁਰੂ ਰਾਮਦਾਸ ਜੀ ਗੁਰਦੁਆਰਾ ਸਾਹਿਬ ਹੈ ਤੇ ਹੋਰ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਹਨ, ਜਿਹੜੀ ਸੰਗਤਾਂ ਨੂੰ ਲੈ ਕੇ ਤੇ ਗੁਰਦੁਆਰਾ ਬਾਬੇ ਕੇ ਜਿੱਥੋਂ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ ਉੱਥੇ ਪਹੁੰਚੇਗੀ। ਸੋ ਸਾਰੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਆ ਉਹ ਪੋਸਟਰ ਲਗਾ ਦਿੱਤੇ ਗਏ ਆ, ਜਾਣਕਾਰੀ ਸਾਂਝੀ ਕਰ ਦਿੱਤੀ ਗਈ ਆ। ਆਪੋ ਆਪਣੇ ਲੋਕਲ ਗੁਰਦੁਆਰੇ ਨੂੰ ਅਪਰੋਚ ਕਰਕੇ ਤੁਸੀਂ ਉੱਥੋਂ ਜਾਣਕਾਰੀ ਲੈ ਸਕਦੇ ਆ, ਤੇ ਜੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਨਹੀਂ ਮਿਲੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਸਾਰਾ ਕੁਝ ਉਪਲਬਧ ਹੈ। ਜਿਹੜੇ ਕੋਈ ਗੁਰਸਿੱਖ ਤੁਹਾਨੂੰ ਜਾਣਦੇ ਸਿਆਣਦੇ ਆ ਜਾਂ ਕਿਸੇ ਨਾਲ ਤੁਹਾਡੀ ਹੈ ਗੱਲਬਾਤ ਸਾਂਝੀ, ਉਹਨਾਂ ਤੋਂ ਪੁੱਛ ਸਕਦੇ ਹੋ। ਤੇ ਜੇਕਰ ਦਾਸ ਦੀ ਸੇਵਾ ਦੀ ਲੋੜ ਪਵੇ ਤੇ ਤੁਸੀਂ ਮੈਨੂੰ ਵੀ ਕੋਈ ਮੈਸੇਜ ਕਰਕੇ ਜਾਣਕਾਰੀ ਉਹ ਲੈ ਸਕਦੇ ਹੋ। ਬਾਕੀ ਪੋਸਟਰ ਤੁਹਾਡੇ ਸਾਹਮਣੇ ਰਿਲੀਜ਼ ਕਰ ਦਿੱਤੇ ਗਏ ਆ, ਸਾਰੀਆਂ ਸੰਗਤਾਂ ਨੂੰ ਪਤਾ ਹੈ। ਇੱਕੋ ਹੀ ਬੇਨਤੀ ਹੈ, ਡਿਸਿਪਲਿਨ 'ਚ ਰਹਿ ਕੇ ਗੁਰੂ ਮਹਾਰਾਜ ਦੀ ਵਡਿਆਈ ਵਾਸਤੇ, ਸਿੱਖੀ ਦੇ ਵਾਧੇ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਇੱਕ ਡਿਸਿਪਲਿਨ ਗੁਰੂ ਕੇ ਸਿੱਖ ਹੋਣ ਦਾ ਸਬੂਤ ਦੇਣ ਵਾਸਤੇ ਨਗਰ ਕੀਰਤਨ ਸਜਾਏ ਜਾ ਰਹੇ ਆ। ਕੋਈ ਹੁੱਲੜਬਾਜ਼ੀ ਕਰਨ ਵਾਸਤੇ, ਰੌਲਾ ਰੱਪਾ ਪਾਉਣ ਵਾਸਤੇ ਜਾਂ ਕੋਈ ਐਸੀ ਖੱਪ ਪਾਉਣ ਵਾਸਤੇ ਆਪਾਂ ਸੜਕਾਂ ਤੇ ਨਹੀਂ ਨਿਕਲਦੇ। ਇਹਨਾਂ ਗੱਲਾਂ ਦਾ ਬਹੁਤ ਖਾਸ ਖਿਆਲ ਰੱਖੀਏ। ਲੰਗਰ ਪ੍ਰਸ਼ਾਦੇ ਪ੍ਰੇਮ ਨਾਲ, ਸਤਿਕਾਰ ਨਾਲ ਛਕੋ, ਜਿਹੜਾ ਵੇਸਟ ਆ ਉਹਨੂੰ ਸੰਭਾਲੋ, ਤਾਂ ਜੋ ਕਿਸੇ ਨੂੰ ਇਹ ਸਾਡੇ ਤੇ ਉਂਗਲ ਚੱਕਣ ਦਾ ਮੌਕਾ ਨਾ ਮਿਲੇ ਵੀ ਜੇ ਸਿੱਖ ਨਗਰ ਕੀਰਤਨ ਸਜਾਉਂਦੇ ਆ ਤੇ ਦੂਜਿਆਂ ਨੂੰ ਡਿਸਟਰਬ ਕਰਦੇ ਆ। ਇਹ ਆਪਾਂ ਬਿਲਕੁਲ ਵੀ ਕੋਈ ਐਸਾ ਕਾਰਜ ਉਹ ਨਹੀਂ ਕਰਨਾ। ਸੋ ਬਰਮਿੰਘਮ ਦਾ ਨਗਰ ਕੀਰਤਨ ਇੱਕ ਵਾਰ ਫਿਰ ਬੇਨਤੀ ਕਰਦੇ ਆ ਜੀ, ਉੱਨੀ ਤਰੀਕ ਨੂੰ ਜਿਹੜਾ ਆ ਆਉਣ ਵਾਲੇ ਐਤਵਾਰ ਨੂੰ ਸਜਾਇਆ ਜਾ ਰਿਹਾ ਤੇ ਗੁਰਦੁਆਰਾ ਬਾਬੇ ਕੇ ਤੋਂ ਲੈ ਕੇ ਬਾਬਾ ਸੰਗ ਜੀ ਗੁਰਦੁਆਰਾ ਤੱਕ ਦਾ ਸਾਰਾ ਪਲਾਨ ਹੈ ਨਗਰ ਕੀਰਤਨ ਦਾ ਜੀ। ਬਾਕੀ ਵੱਖੋ ਵੱਖਰੇ ਗੁਰੂ ਘਰਾਂ ਦੇ ਅੰਦਰ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਣੀ। ਇੱਕ ਹਫ਼ਤਾ ਸਾਡੇ ਕੋਲ ਹੈ ਤੇ ਜਿਵੇਂ ਜਿਵੇਂ ਹੋਰ ਮੇਰੇ ਕੋਲ ਅਪਡੇਟ ਆਏਗੀ ਤੇ ਆਪ ਸੰਗਤ ਨਾਲ ਮੈਂ ਸਾਂਝੀ ਕਰਦਾ ਜਾਵਾਂਗਾ। ਅੱਜ ਦੀ ਇੰਨੀ ਕੁ ਜਾਣਕਾਰੀ ਆਪ ਨੇ ਪ੍ਰਵਾਨ ਕਰਨੀ। ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।